ਬਾਈ ਜੀ, ਇਹ ਮੋਟਰਸਾਈਕਲ ਦੀ ਸਲੀਵ ਆ, ਬੋਰ ਕਰਦਾ ਬਾਈ, ਇਦਾਂ ਫਿੱਟ ਹੁੰਦੀ ਹੈ ਇਹ।
ਸਤਿ ਸ਼੍ਰੀ ਅਕਾਲ ਜੀ। ਸੈਂਟਰ ਜ਼ੀਰੋ ਹੋ ਗਿਆ।
ਇਹ ਸੈਂਟਰ ਜ਼ੀਰੋ ਹੋ ਗਿਆ ਜੀ ਇਹਦਾ। ਇਹ ਸਾਢੇ ਚਾਰ ਲੱਖ ਰੁਪਏ ਦੀ ਮਸ਼ੀਨ ਆਈ ਹੈ ਜੀ ਬਾਈ ਦੀ। ਇਹ ਐਟੋਮੈਟਿਕ ਸੈਂਸਰ ਲੱਗੇ ਹੋਏ ਆ, ਆਪ ਹੀ ਇਹਨੇ ਸੈੱਟ ਕਰ ਦੇਣਾ ਬੋਰ। ਜਿਹੜਾ ਇਹਦਾ ਬੋਰ ਕਰਿਆ ਵਾ, ਉਹ ਜਿਵੇਂ ਸਮਝ ਲਓ ਵੀ ਸਲੀਪ ਆਦੀ ਜਿਹੋ ਜੀ ਜਿਹੋ ਜਿਹਾ ਇਹਦਾ ਬੋਰ ਕਰਾ ਲਿਆ ਜੀ।
ਆਇਓ ਜੀ ਮੜਾ ਜੀ। ਇੱਕ ਮਿੰਟ, ਕੱਟ ਛੱਡ ਦਾ।
ਆ ਲੈ। ਖੋਲੀ ਮਿਸਟਰ, ਖੋਲ ਕੇ ਦੀ ਵਾਲਾ ਮਿਸਟਰ।
ਆਈ ਕਿੱਥੇ ਆ?
ਥੋੜੀ ਵਾਰ ਕੱਟ ਲਾ
ਬਈ ਆਹ ਡਿਜੀਟਲ ਮੀਟਰ ਆ, ਔਨ ਆਫ ਹੁੰਦਾ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇੱਧਰ ਆ ਜਾ। ਇਹ ਸਪੈਂਡਲ ਦੀ ਸਪੀਡ ਹੈ,
ਉਹ ਸਪਲੈਂਡਰ ਦੀ ਸਪੀਡ ਆ ਜੀ।
ਇਹ ਨੀਚੇ ਜਾਣ ਵਾਲੀ ਬੋਰ ਚ।
ਠੀਕ ਹੈ ਜੀ। ਆਹ ਦੇਖੋ ਜੀ, ਹੁਣ ਬੋਰ ਹੋ ਰਿਹਾ ਸ਼ਾਨਦਾਰ ਨਾ, ਬਹੁਤ ਵਧੀਆ ਮਸ਼ੀਨ ਹੈ ਜੀ ਇਹ। ਇਹਨੇ ਆਪ ਹੀ ਆਟੋ ਕੱਟ ਕਰ ਦੇਣਾ ਜੀ। ਅਤੇ ਇਹ ਲੇਥ ਦਾ ਸਮਾਨ ਆ ਸਾਰਾ, ਇਹ ਬੋਰ ਫਿਟਿੰਗ ਕਰਦਾ, ਸਲੀਬ ਆਹ ਚੈੱਕ ਕਰਦਾ ਸਲੀਬ ਇਹ।
ਸਟੈਂਡਰਡ ਸਾਈਜ਼ ਹੈ, ਪੱਚੀ ਨੰਬਰ
ਸਟੈਂਡਰਡ ਸਾਈਜ਼ ਹੈ ਜੀ।
ਇਹਨਾਂ ਦੇ ਵੱਡੇ ਵਾਲ ਦੀ ਜੈਡ।
ਅਤੇ ਪਹਿਲਾਂ ਅੱਜ ਕੱਲ੍ਹ ਜੀ, ਪਹਿਲਾਂ ਪੁਰਾਣੇ ਦੇ ਪਹਿਲਾਂ ਪੁਰਾਣਾ ਜਿਹੜਾ ਕਰਦਾ ਸੀ ਕੰਮ, ਉਹ ਇਹਦੇ 'ਤੇ ਕਰਦਾ ਸੀ। ਆਹ ਮਸ਼ੀਨ ਆ ਜੀ। ਹਾਂਜੀ, ਲੇਥ ਵਾਲਾ ਕੰਮ ਆ ਜੀ ਇਹ।
ਆਹ
ਰਾੜਾਂ ਰੂੜਾਂ ਰਿਪੇਅਰ ਕਰਨੇ, ਵਲ ਪੈ ਜਾਂਦਾ ਟੀਆਂ 'ਚ, ਵਲ ਪੈ ਜਾਂਦਾ ਹੈਂਡਲ ਵਾਲੀਆਂ ਟੀਆਂ। ਆਹ ਸੀ ਲੇਥ ਵਾਲੀ ਮਸ਼ੀਨ।
ਉਹਦਾ ਉਹਦਾ ਵੇਟ ਨਾ ਜਾਣਾ, ਉਹ ਮਾਰ ਕੱਟ ਕੇ ਜਿਹੜਾ ਤੁਹਾਨੂੰ ਦੇ
ਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।
ਨਾ ਨਾ ਦੇ ਕੋਲ।